ਉਹ ਰੁਕੋ ਰੁਕ ਜੀਤੇ, ਤੂੰ ਪਤੰਦਰਾ ਬੱਕਰੀ ਕਿੱਧਰੋਂ ਚੱਕੀ ਫਿਰਦਾ? ਤੁਹਾਡੇ ਤਾਂ ਬੱਕਰੀ ਹੈ ਨਹੀਂ, ਕੀ ਗੱਲ ਹੁਣ ਆਹ ਕੰਮ ਸ਼ੁਰੂ ਕਰਤਾ? ਉਹ ਕਾਹਨੂੰ ਕਾਹਨੂੰ ਬਾਈ ਪੰਤੇ, ਇਹ ਤਾਂ ਸੁੱਖਾ ਆਪਣਾ ਕਈ ਦਿਨਾਂ ਦਾ ਮਗਰ ਪਿਆ ਹੋਇਆ ਸੀ। ਉਹ ਕਹਿੰਦਾ ਚੰਨੀ ਕੋਲ ਜਾ, ਚੰਨੀ ਕੋਲ ਜਾ, ਉਹਦੀ ਬੱਕਰੀ ਸੂ ਪਈ, ਕਹਿੰਦਾ ਬੜੇ ਕੰਮ ਦੇ ਮੇਮਣੇ ਨੇ ਉਹਦੇ। ਉਹ ਜਾਣ ਦੋ ਜਾਣ ਦੋ ਜੀਤੇ, ਤੁਸੀਂ ਅੱਗੇ ਪਤੰਦਰੋਂ ਘੱਟ ਖੂੰਜੇ ਲੱਗੇ ਹੋਏ ਹੋ ਜਿਹੜੇ ਹੁਣ ਚੰਨੀ ਕੋਲੋਂ ਬੱਕਰੀ ਮੇਮਣੇ ਲਿਆ ਕੇ ਪਾਲਣ ਲੱਗ ਗਏ। ਚੰਨੀ ਪਤੰਦਰਾ ਉਹੀ ਬੱਕਰੀ ਨੇ ਖੂੰਜੇ ਲਾਇਆ ਜਿਹੜੀ ਸੂਏ ਤੇ ਚੋਂਦਾ ਹੁੰਦਾ ਸੀ। ਉਹ ਆਹੋ ਬਾਈ ਪੰਤੇ, ਮੈਨੇ ਜੀਜੇ ਨੂੰ ਸਮਝਾਇਆ ਸੀ ਵੀ ਚੰਨੀ ਵਾਲੀ ਬੱਕਰੀ ਰਹਿਣ ਦੇ, ਉਹ ਤਾਂ ਆਪ ਪਤੰਦਰ ਖੂੰਜੇ ਲੱਗਿਆ ਪਿਆ, ਕਿਤੇ ਆਪਾਂ ਨੂੰ ਨਾ ਲਾ ਦੇ। ਜੀਜਾ ਪਤੰਦਰ ਕਹਿੰਦਾ ਆਪਾਂ ਵੀ ਖੂੰਜੇ ਲੱਗੇ ਤਾਂ ਹੋਇਆ, ਕੀ ਪਤਾ ਬੱਕਰੀ ਕੰਮ ਕਰ ਹੀ ਦਵੇ।
Subscribe now and press the bell icon. Never miss an update.